ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਕਦੇ ਪੈਂਦਾ ਦਿਲ ਦਾ ਨੀ ਮਾੜਾ। ਮੇਰੇ ਪਿੱਛੇ ਕਦੇ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹੈ ਕੱਟੇ ਹੋਣਾ ਕਾਲਜ ਚੋਂ ਰਾਹ।
ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ,
ਜ਼ਰਾ ਖੋਲ ਕੇ ਤਾੜੀ ਮਾਰ ਕੇ। ਚੋਂ ਰਾਹ। ਐਮੀ ਸਾਹਿਬ, ਬਹੁਤ ਹੀ ਪਿਆਰੇ ਇਨਸਾਨ, ਬਹੁਤ ਹੀ ਅੱਛੇ ਕਲਾਕਾਰ। ਇਹ ਮੇਲੇ ਕਰਾਉਣੇ ਖਾਲਾ ਜੀ ਦਾ ਵਾੜਾ ਨਹੀਂ ਹੈ। ਇਹਨਾਂ ਦਾ ਉਸਤਾਦ ਜੀ ਅਮਰ ਸਿੰਘ ਚਮਕੀਲਾ ਜੀ ਦੇ ਨਾਲ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਇੰਨਾ ਪਿਆਰ ਹੈ। ਕਹਿੰਦੇ, "ਭਾਜੀ, ਇਹ ਮੇਲੇ ਤਾਂ ਕੀ, ਜੇ ਸਾਨੂੰ ਜਾਨ ਵੀ ਵਾਰਨੀ ਪਏ ਤਾਂ ਉਹਨਾਂ ਨੂੰ ਜਾਨ ਵਾਰ ਦਾਂਗੇ।" ਹਾਏ, ਇੰਨਾ ਪਿਆਰ ਕਰਦੇ ਨੇ, ਕੁਝ ਕਹਿ ਨਹੀਂ ਸਕਦਾ ਇਹਨਾਂ ਬਾਰੇ। ਬਹੁਤ ਹੀ ਅੱਛਾ ਇਨਸਾਨ, ਆਸਟ੍ਰੇਲੀਆ ਦੇ ਵਿੱਚ ਬੜਾ ਅੱਛਾ ਬਿਜ਼ਨਸ, ਔਰ ਬਿਜ਼ਨਸ ਇੰਨਾ ਹੋਣ ਦੇ ਬਾਵਜੂਦ ਫਿਰ ਵੀ ਜ਼ਮੀਨ ਉੱਤੇ ਹੈ। ਕਦੇ ਇਹਨਾਂ ਨੇ ਹੰਕਾਰ ਨਹੀਂ ਕੀਤਾ। ਭੈਣ ਜੀ ਰਵੀਨਾ ਜੀ, ਇਹਨਾਂ ਦਾ ਬੜਾ ਇਹਨਾਂ ਸਾਥ ਨਾਲ, ਤੇ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਉਸਤਾਦ ਜੀ ਦਾ ਐਡਾ ਵੱਡਾ ਇਹ ਮੇਲਾ ਕਰਾਇਆ, ਕਿਉਂਕਿ ਕੋਈ ਹੱਥ ਨਹੀਂ ਪਾਉਂਦਾ ਸੀਗਾ, ਕਿਉਂਕਿ ਹੱਥ ਨਹੀਂ ਪਾਉਂਦਾ ਸੀ, ਸਾਰੇ ਡਰਦੇ ਸੀਗੇ ਵੀ ਪਤਾ ਨਹੀਂ ਕੀ ਹੋ ਜਾਊਗਾ, ਵੀ ਪਤਾ ਨਹੀਂ ਕੀ ਹੋ ਜਾਊਗਾ, ਪਰ ਕੁਝ ਨਹੀਂ ਹੁੰਦਾ, ਕਿਉਂਕਿ ਉਹਦਾ ਆਸ਼ੀਰਵਾਦ ਹੈ, ਹਮੇਸ਼ਾ ਨਾਲ ਰਹਿਣਾ ਤੁਹਾਡੇ। ਔਰ ਬਿਜ਼ਨਸ ਇਸ ਮੇਲੇ ਤੋਂ ਬਾਅਦ ਤੁਸੀਂ ਦੇਖੋ ਕਿੰਨਾ ਤੁਹਾਡਾ ਅੱਗੇ ਵਧਦਾ ਹੋਵੇ, ਕਿਉਂਕਿ ਇਹਨਾਂ ਦਾ ਆਸ਼ੀਰਵਾਦ ਇੰਨਾ ਪ੍ਰਾਪਤ ਹੋਇਆ ਔਰ ਮੈਨੂੰ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਹੋਇਆ। ਮੈਂ 5 ਰੁਪਏ ਲੈ ਕੇ ਆਇਆ ਸੀਗਾ, ਮੈਂ 5 ਰੁਪਏ ਲੈ ਕੇ ਆਇਆ ਸੀ ਲੁਧਿਆਣੇ ਵਿੱਚ, ਤੇ ਉਸਤਾਦ ਜੀ ਦਾ ਇੰਨਾ ਆਸ਼ੀਰਵਾਦ ਪ੍ਰਾਪਤ ਹੋਇਆ ਕਿ ਅੱਜ ਲੱਖਾਂ ਵਿੱਚ ਖੇਡਦੇ ਆ। ਤੁਹਾਡਾ ਆਸ਼ੀਰਵਾਦ। Thank you. ਇੱਕ ਹੋਰ ਜਿਹੜਾ ਵਧੀਆ ਉਦਮ ਕੀਤਾ ਇਹਨਾਂ ਨੇ, ਕਦੇ ਕਿਸੇ ਮੇਲੇ ਤੇ ਨਹੀਂ ਹੋਇਆ, ਕਦੇ ਬਰਸੀ ਤੇ ਨਹੀਂ ਹੋਇਆ, ਜਿਹੜੇ ਨਾਲ ਉਹਨਾਂ ਦੇ ਸਾਥੀ ਕਲਾਕਾਰ ਨੇ ਸਾਜਿੰਦਿਆਂ ਨੂੰ ਸਨਮਾਨ ਕੀਤਾ ਇਹਨਾਂ ਨੇ, ਕਿਆ ਬਾਤ ਹੈ, ਜ਼ੋਰਦਾਰ ਤਾੜੀ ਮਾਰ ਦਿਓ। ਉਹ ਵਿਚਾਰੇ ਗਰੀਬ ਬੰਦੇ ਨੇ, ਉਹਨਾਂ ਦਾ ਸਨਮਾਨ ਇਹਨਾਂ ਨੇ ਪਹਿਲੀ ਵਾਰ ਕੀਤਾ ਹੈ। ਔਰ ਕਿੰਨੇ ਅੱਛੇ ਰਾਈਟਰ, ਜਿਹੜੇ ਲੇਖਕ ਨੇ, ਜਿਹੜੇ ਹਮੇਸ਼ਾ ਪਿੱਛੇ ਰਹਿ ਜਾਂਦੇ ਨੇ, ਕਲਾਕਾਰ ਅੱਗੇ ਵੱਧ ਚਲਾ ਜਾਂਦਾ, ਪਰ ਰਾਈਟਰ ਪਿੱਛੇ ਰਹਿ ਜਾਂਦਾ ਹੈ। ਪਰ ਇਹਨਾਂ ਨੇ ਬਰਾਬਰ ਸਨਮਾਨ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਸਾਡਾ ਅਮਨ, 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 ਇਹ ਵੇਖੋ ਕਿੱਥੋਂ ਫੁੱਲਾਂ ਵਾਲ ਤੋਂ ਆ ਕੇ ਨੇ ਇੰਨੀ ਮਿਹਨਤ ਕੀਤੀ ਇੱਥੇ ਆ ਕੇ। ਚਮਕ ਚਮਕੀਲਾ ਜੀ, ਕਿੱਕੇ ਡਾਲੇ ਵਾਲਾ ਜੀ, ਅਮਰ ਅਰਸ਼ੀ ਸਾਹਿਬ, ਸਾਡੇ ਸਾਰੇ ਵੀਰ ਬੈਠੇ ਨੇ। ਹਾਂਜੀ, ਗਿੱਲ ਸਾਹਿਬ ਦੁੱਗਰੀ ਤੋਂ, ਇਹਨਾਂ ਦੋਨਾਂ ਬੰਦਿਆਂ ਨੇ ਮਿਹਨਤ ਕੀਤੀ ਆ ਕੇ ਇੱਥੇ, ਅੱਜ ਮੇਲਾ ਸਫਲ ਹੋ ਗਿਆ। ਇਹ ਤੁਹਾਡਾ ਮੇਲਾ ਹੈ, ਤੁਹਾਡੇ ਆਸ਼ੀਰਵਾਦ ਨਾਲ, ਪਬਲਿਕ ਦੇ ਆਸ਼ੀਰਵਾਦ ਨਾਲ। ਸੋ ਜਿਉਂਦੇ ਰਹੋ। Thank you Aman ji, thank you. ਸਾਰੇ ਦੁੱਗਰੀ ਵਾਲੇ, ਸਾਡੇ ਸਾਰੇ ਦੁੱਗਰੀ ਟੀਮ। ਬਾਬਾ ਜੀ।